ਹਾਂਜੀ, ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਉਮੀਦ ਕਰਦੇ ਆ ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਭੁੱਲਿਓ ਨਾ ਚੈਨਲ ਨੂੰ ਸਬਸਕ੍ਰਾਈਬ ਕਰਨਾ। ਅੱਜ ਆਪ ਜੀ ਦੇ ਨਾਲ Vlog ਸ਼ੇਅਰ ਕਰਾਂਗੇ ਜੀਵਨੀ ਬਾਬਾ ਨੰਦ ਸਿੰਘ ਮਹਾਰਾਜ Nanaksar Kaleran ਵਾਲੇ, ਭਾਗ ਅੱਠਵਾਂ, ਅੰਤਿਮ ਦਰਸ਼ਨ। ਧੰਨ ਧੰਨ ਹਜ਼ੂਰ ਧੰਨ ਬਾਬਾ ਨੰਦ ਸਿੰਘ ਮਹਾਰਾਜ, ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀਆਂ ਦਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਵਿੱਚ ਦਰਗਾਹ ਨੂੰ ਚਲੇ ਜਾਣਾ। ਆਪ ਜੀ ਸਰਵਣ ਕਰੋਗੇ ਜੀਵਨੀ ਬਾਬਾ ਨੰਦ ਸਿੰਘ ਮਹਾਰਾਜ ਭਾਗ ਅੱਠਵੇਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਹਜ਼ੂਰ ਬਾਬਾ ਨੰਦ ਸਿੰਘ ਮਹਾਰਾਜ ਦਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਵਿੱਚ ਜਾਣਾ, ਬਾਬਾ ਜੀ ਦੇ ਪਾਵਨ ਸਰੀਰ ਦਾ ਜਲ ਪ੍ਰਵਾਹ ਕਰਨਾ, ਬਾਬਾ ਜੀ ਦੇ ਪਾਵਨ ਸਰੀਰ ਨੂੰ ਠਾਠ Nanaksar Kaleran ਤੋਂ ਜਦੋਂ ਜਲ ਪ੍ਰਵਾਹ ਦੀ ਪਾਲਕੀ ਨੂੰ ਕੰਨੀਆਂ ਦਰਿਆ ਦੇ ਨੇੜੇ ਇੱਕ ਵੱਡੀ ਟਾਹਲੀ ਦੇ ਹੇਠਾਂ ਰੱਖ ਕੇ ਸਾਰੀ ਸੰਗਤ ਨੂੰ ਬਾਬਾ ਜੀ ਦੇ ਪਾਵਨ ਸਰੀਰ ਦੇ ਅੰਤਿਮ ਦਰਸ਼ਨ ਕਰਵਾਏ ਗਏ। ਬਾਬਾ ਨੰਦ ਸਿੰਘ ਮਹਾਰਾਜ ਜੀਆਂ ਦੇ ਪਾਵਨ ਸਰੀਰ ਦੇ ਜਦੋਂ ਅੰਤਿਮ ਦਰਸ਼ਨ ਕਰਵਾਉਣ ਸਮੇਂ ਕਰੀਬ ਦੋ ਘੰਟੇ ਦਾ ਸਮਾਂ ਲੱਗ ਗਿਆ ਅਤੇ ਸਾਰੇ ਮੁਖੀ ਸੰਗੀ ਵੀ ਇੱਕ ਅਲੱਗ ਬੇੜੇ ਦੇ ਵਿੱਚ ਸਵਾਰ ਹੋ ਕੇ, ਦਰਿਆ ਜ਼ਿਆਦਾ ਚੜ੍ਹਿਆ ਹੋਇਆ ਸੀ, ਪਾਲਕੀ ਦੇ ਪਾਣੀ ਪੈਣ ਵਾਲੇ ਛੇਕ ਸਾਰੇ ਖੋਲ੍ਹ ਦਿੱਤੇ ਗਏ ਅਤੇ ਪਾਲਕੀ ਨੂੰ ਦਰਿਆ ਦੇ ਅੱਧ ਦੇ ਵਿੱਚ ਲਿਜਾ ਕੇ ਛੱਡਿਆ ਗਿਆ, ਪਰ ਫਿਰ ਵੀ ਜੋ ਪਾਲਕੀ ਸੀ ਉਹ ਡੁੱਬ ਨਹੀਂ ਰਹੀ ਸੀ ਅਤੇ ਵਾਪਸ ਮੁੜ ਕੰਢੇ ਵੱਲ ਆ ਰਹੀ ਸੀ। ਫਿਰ ਪਤਾ ਲੱਗਣ 'ਤੇ ਜੋ ਪੁਰਾਣੇ ਸੰਗੀ ਸਨ, ਉਹਨਾਂ ਨੇ ਦੱਸਿਆ ਕਿ ਭਾਈ ਜੋ ਲਾਹੌਰ ਦੀ ਸੰਗਤ ਹੈ ਉਹ ਹਜੇ ਪਹੁੰਚੀ ਨਹੀਂ ਹੈ, ਜਿਨ੍ਹਾਂ ਦੇ ਵਿੱਚ ਕੁਝ ਪੁਰਾਣੇ ਸੰਗੀ ਵੀ ਸਨ ਬਾਬਾ ਜੀ ਦੇ, ਅਤੇ ਬੇੜੇ ਨੂੰ ਵਾਪਸ ਕੰਢੇ ਦੇ ਉੱਪਰ ਲੈ ਆਂਦਾ ਗਿਆ ਅਤੇ ਕੁਝ ਸਮੇਂ ਬਾਅਦ ਜੋ ਲਾਹੌਰ ਦੀ ਜੋ ਸੰਗਤ ਸੀ ਉਹ ਵੀ ਕੰਨੀਆਂ ਦਰਿਆ ਦੇ ਕੰਢੇ ਉੱਤੇ, ਜਿੱਥੇ ਬਾਬਾ ਜੀ ਦਾ ਪਾਵਨ ਸਰੀਰ ਪਾਲਕੀ ਦੇ ਵਿੱਚ ਰੱਖਿਆ ਹੋਇਆ ਸੀ, ਉਹ ਵੀ ਉੱਥੇ ਪਹੁੰਚ ਗਏ ਅਤੇ ਲਾਹੌਰ ਦੀ ਸੰਗਤ ਨੇ ਵੀ ਬਾਬਾ ਜੀ ਦੇ ਪਾਵਨ ਸਰੀਰ ਦੇ ਅੰਤਿਮ ਦਰਸ਼ਨ ਕੀਤੇ ਅਤੇ ਬੇੜੇ ਨੂੰ ਵਾਪਸ ਜਦੋਂ ਛੱਡਿਆ ਗਿਆ ਤਾਂ ਬਾਬਾ ਜੀ ਦੇ ਪਾਵਨ ਸਰੀਰ ਦਾ ਜੋ ਬੇੜਾ ਸੀ, ਜੋ ਪਾਲਕੀ ਸੀ, ਉਹ ਕਰੀਬ ਦਸ ਪੰਦਰਾਂ ਫੁੱਟ ਹੀ ਅੱਗੇ ਗਈ ਅਤੇ ਪਾਲਕੀ ਵੇਖਦਿਆਂ ਵੇਖਦਿਆਂ ਹੀ ਹੇਠਾਂ ਚਲੀ ਗਈ ਅਤੇ ਸੰਗਤ ਦੇ ਵਿੱਚ ਜੋ ਨੌਜਵਾਨ ਚੁੱਭੀ ਲਾਉਣਾ ਜਾਣਦੇ ਸਨ, ਤੈਰਨਾ ਜਾਣਦੇ ਸਨ, ਜਦੋਂ ਉਹ ਹੇਠਾਂ ਉਤਰੇ ਕੰਨੀਆਂ ਦਰਿਆ, ਤਾਂ ਹੇਠਾਂ ਜਦੋਂ ਵੇਖਿਆ ਤਾਂ ਉੱਥੇ ਕੁਝ ਵੀ ਨਾ ਉੱਥੇ ਕੁਝ ਵੀ ਨਹੀਂ ਸੀ। ਅਤੇ ਉਹਨਾਂ ਨੇ ਦੱਸਿਆ ਕਿ ਜੋ ਪਾਲਕੀ ਹੈ ਉਸ ਦੇ ਉੱਪਰ ਕਰੀਬ ਤਿੰਨ ਤਿੰਨ ਫੁੱਟ ਰੇਤਾ ਜੋ ਹੈ ਉਹ ਭਾਈ ਚੜ੍ਹ ਚੁੱਕਿਆ ਹੈ ਅਤੇ ਪੱਤਣ ਦੇ ਕੰਢੇ ਦੇ ਉੱਪਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਪਾਵਨ ਅਖੰਡ ਪਾਠ ਵੀ ਰੱਖੇ ਗਏ। ਅਤੇ ਇੱਕ ਵਾਰ ਦੀ ਗੱਲ ਹੈ ਕਿ ਬਾਬਾ ਨੰਦ ਸਿੰਘ ਮਹਾਰਾਜ ਜੀਆਂ ਨੇ ਇਸੇ ਸਥਾਨ ਦੇ ਉੱਪਰ ਇੱਥੇ ਹੀ ਕੰਨੀਆਂ ਦਰਿਆ ਦੇ ਉੱਤੇ ਹੀ ਜਿੱਥੇ ਬਾਬਾ ਜੀ ਦਾ ਪਾਵਨ ਸਰੀਰ ਜਲ ਪ੍ਰਵਾਹ ਕੀਤਾ ਗਿਆ, ਬਾਬਾ ਜੀ ਨੇ ਇੱਥੇ ਇੱਕ ਵਾਰ ਇਸ਼ਨਾਨ ਵੀ ਕੀਤਾ ਸੀ ਅਤੇ ਦੱਸਿਆ ਸੀ ਕਿ ਇੱਥੇ ਭਾਈ ਜੋ ਜਗ੍ਹਾ ਹੈ, ਜੋ ਸਥਾਨ ਹੈ, ਇਹ ਬਹੁਤ ਸੋਹਣਾ ਹੈ। ਬਾਬਾ ਜੀ ਦੇ ਪਾਵਨ ਸਰੀਰ ਨੂੰ ਜਲ ਪ੍ਰਵਾਹ ਕਰਨ ਬਾਅਦ ਜਦੋਂ ਸੰਗਤ ਵਾਪਸ ਠਾਠ Nanaksar Kaleran ਜਗਰਾਉਂ ਵਿਖੇ ਆਈ ਅਤੇ ਰਾਗੀ ਸਿੰਘਾਂ ਨੇ ਵੈਰਾਗਮਈ ਕੀਰਤਨ ਆਰੰਭ ਕੀਤਾ ਅਤੇ ਸੰਗਤਾਂ ਕੀਰਤਨ ਸਰਵਣ ਕਰਨ ਲੱਗ ਗਈਆਂ ਅਤੇ ਬਾਣੀ ਸਰਵਣ ਕਰਨ ਲੱਗ ਗਈਆਂ ਅਤੇ ਜੋ ਸੰਗੀ ਸਨ ਬਾਬਾ ਜੀ ਦੇ, ਜੋ ਵਿਹੰਗਮ ਸਿੰਘ ਸਨ, ਜੋ ਠਾਠ Nanaksar Kaleran ਵਿਖੇ ਜੋ ਉਹ ਅੰਤਮ ਅਰਦਾਸ ਬਾਰੇ ਸਲਾਹ ਮਸ਼ਵਰਾ ਕਰਨ ਲੱਗੇ, ਕਿਉਂਕਿ ਜੋ ਠਾਠ Nanaksar Kaleran ਹੈ ਭਾਈਏ, ਜਿਸ ਤਰ੍ਹਾਂ ਆਪ ਜੀ ਦੇ ਨਾਲ ਪਹਿਲੇ ਬਲੌਗਸ ਦੇ ਵਿੱਚ ਵੀ ਦੱਸਿਆ ਹੈ ਕਿ ਬੀਆਬਾਨ ਜੰਗ ਜੰਗਲ ਹੈ, ਇੱਥੇ ਕੋਈ ਲੰਗਰ ਦਾ ਪ੍ਰਬੰਧ ਨਹੀਂ ਹੈ ਅਤੇ ਜੋ ਨਗਰਾਂ ਪਿੰਡਾਂ ਦੇ ਜੋ ਮੁਖੀ ਸਨ ਉਹਨਾਂ ਨੇ ਜਿਸ ਦਿਨ ਬਾਬਾ ਜੀ ਦਾ ਪਾਵਨ ਸਰੀਰ ਜਲ ਪ੍ਰਵਾਹ ਕੀਤਾ ਗਿਆ, ਉਸ ਸਮੇਂ ਜੋ ਲੰਗਰ ਦੇ ਪ੍ਰਬੰਧ ਸਨ, ਜੋ ਮੁਖੀ ਸਨ ਪਿੰਡਾਂ ਨਗਰਾਂ ਦੇ, ਉਹਨਾਂ ਨੇ ਕੀਤਾ।
ਅਤੇ ਦੋ ਟਰੱਕ ਪਾਣੀ ਦੇ ਮੰਗਵਾਏ ਗਏ, ਕਿਉਂਕਿ ਭਾਈ ਗਰਮੀ ਬਹੁਤ ਜ਼ਿਆਦਾ ਸੀ। ਸੰਗਤ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ Nanaksar ਠਾਠ ਵਿਖੇ ਪਹੁੰਚੀ ਹੋਈ ਸੀ। ਅਤੇ ਜੋ Nanaksar Kaleran ਵਿਖੇ ਜੋ ਤਿੰਨ ਖੂਹੀਆਂ ਹਨ, ਗਰਮੀ ਜ਼ਿਆਦਾ ਹੋਣ ਕਾਰਨ ਉਹ ਖੂਹੀਆਂ ਦਾ ਜੋ ਜਲ ਸੀ ਉਹ ਵੀ ਖਤਮ ਹੋ ਗਿਆ। ਅਤੇ ਸਲਾਹ ਮਸ਼ਵਰਾ ਕਰਨ ਉੱਪਰ ਕਈ ਸੰਗੀ ਕਹਿੰਦੇ ਕਿ ਆਪਾਂ ਪੰਜ ਅਖੰਡ ਪਾਠ ਕਰਾਉਂਦੇ ਹਾਂ, ਕੋਈ ਕਹੇ ਕਿ ਪੰਜ ਸਹਿਜ ਪਾਠ ਕਰਾਈਏ, ਕੋਈ ਕਹਿੰਦਾ ਤੇਰ੍ਹਾਂ ਸਹਿਜ ਅਖੰਡ ਪਾਠ ਕਰਵਾਈਏ। ਪਰ ਕਵੀ ਜੀ ਕਹਿੰਦੇ ਭਾਈ ਬਾਬਾ ਜੀ ਦੀ ਜੋ ਬਾਬਾ ਜੀ ਦਾ ਜੋ ਮਹੱਤਵ ਹੈ, ਜੋ ਬਾਬਾ ਜੀ ਦੀ ਜੋ ਸ਼ਰਧਾ ਹੈ ਗੁਰੂ ਨਾਨਕ ਸਾਹਿਬ ਦੇ ਉੱਪਰ, ਉਹ ਬਹੁਤ ਵੱਡੀ ਹੈ। ਅਤੇ ਬਾਬਾ ਜੀ ਦੇ ਗੁਰੂ ਨਾਨਕ ਸਾਹਿਬ ਪ੍ਰਤੀ ਸ਼ਰਧਾ ਨੂੰ ਵੇਖਦੇ ਹੋਏ ਕਵੀ ਜੀ ਕਹਿੰਦੇ ਕਿ ਭਾਈ ਇੱਕ ਸੌ ਇੱਕ ਅਖੰਡ ਪਾਠ ਸਾਹਿਬ ਰੱਖੇ ਜਾਣ। ਅਤੇ ਜੋ ਸੰਗੀ ਸਨ ਉਹ ਕਹਿੰਦੇ ਕਿ ਕਵੀ ਜੀ ਵੇਖ ਲਓ, ਕਾਰਜ ਬਹੁਤ ਵੱਡਾ ਹੈ। ਕਵੀ ਜੀ ਕਹਿੰਦੇ ਕਿ ਕਾਰਜ ਵੀ ਫਿਰ ਬਾਬਾ ਜੀ ਦਾ ਹੀ ਹੈ, ਬਾਬਾ ਜੀ ਆਪ ਸਹਾਈ ਹੋਵਣਗੇ। ਅਤੇ ਇਸ ਤਰ੍ਹਾਂ ਪਹਿਲੀ ਲੜੀ ਦੇ ਵਿੱਚ ਪੱਚੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਅਤੇ ਦੂਸਰੀ ਲੜੀ ਦੇ ਵਿੱਚ ਇੱਕ ਸੌ ਇੱਕ ਅਖੰਡ ਪਾਠ ਸਾਹਿਬ ਦੇ ਭੋਗ, ਕੁੱਲ ਇੱਕ ਸੌ ਛੱਬੀ ਅਖੰਡ ਪਾਠ ਸਾਹਿਬ ਦੇ ਭੋਗ ਤੀਹ ਭਾਦੋਂ ਸੰਨ ਉੱਨੀ ਸੌ ਤਰਤਾਲੀ ਦੇ ਵਿੱਚ ਪਾਏ ਗਏ, ਕਿਉਂਕਿ ਭਾਈ ਤੇਰ੍ਹਾਂ ਭਾਦੋਂ ਉੱਨੀ ਸੌ ਤਰਤਾਲੀ ਬਾਬਾ ਜੀ ਦਾ ਬਰਸੀ ਸਮਾਗਮ ਜਿਸ ਤਰ੍ਹਾਂ ਆਪਾਂ ਕੁਝ ਦਿਨ ਪਹਿਲਾਂ ਮਨਾ ਕੇ ਹਟੇ ਹਾਂ। ਸੰਨ ਉੱਨੀ ਸੌ ਤਰਤਾਲੀ ਤੇਰ੍ਹਾਂ ਭਾਦੋਂ ਨੂੰ ਬਾਬਾ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਵਿੱਚ ਦਰਗਾਹ ਨੂੰ ਚਲੇ ਗਏ ਅਤੇ ਇੱਕ ਸੌ ਛੱਬੀ ਅਖੰਡ ਪਾਠ ਸਾਹਿਬ ਦੇ ਭੋਗ ਤੀਹ ਭਾਦੋਂ ਸੋ ਉੱਨੀ ਸੌ ਤਰਤਾਲੀ ਨੂੰ ਭਾਈ ਪਾਏ ਗਏ। ਅਤੇ ਬਾਬਾ ਜੀ ਦੇ ਦਰਗਾਹ ਚਲੇ ਜਾਣ ਤੋਂ ਬਾਅਦ ਜੋ ਅਗਲੀ ਸੇਵਾ ਸੀ ਉਹ ਧੰਨ ਧੰਨ ਹਜ਼ੂਰ ਬਾਬਾ ਈਸਰ ਸਿੰਘ ਜੀ ਮਹਾਰਾਜ ਉਹਨਾਂ ਨੂੰ ਸੌਂਪੀ ਗਈ ਅਤੇ ਜੋ ਹੋਰ ਸੰਗੀ ਸਨ ਉਹਨਾਂ ਨੂੰ ਵੀ ਗੁਰੂ ਘਰ ਦੀ ਬਖਸ਼ੀਸ਼ ਸਰਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਅਤੇ ਠਾਠ Nanaksar Kaleran ਦੀ ਜੋ ਸਾਰੀ ਸੇਵਾ ਸੰਭਾਲ ਸੀ ਉਹ ਬਾਬਾ ਈਸ਼ਰ ਸਿੰਘ ਜੀ ਉਹਨਾਂ ਨੂੰ ਸੌਂਪੀ ਗਈ। ਅਤੇ ਤੇਰਾਂ ਭਾਦੋ ਸੰਨ ਉੱਨੀ ਸੌ ਤਰਤਾਲੀ ਨੂੰ ਬਾਬਾ ਨੰਦ ਸਿੰਘ ਮਹਾਰਾਜ Nanaksar Kaleran ਵਾਲੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ। ਇਸ Vlog ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਖਤਮ ਕਰਦੇ ਹਾਂ। ਜੀਵਨੀ ਬਾਬਾ ਨੰਦ ਸਿੰਘ ਮਹਾਰਾਜ ਭਾਗ ਅੱਠਵਾਂ। ਸੋ ਜੋ ਬਾਬਾ ਜੀ ਦੇ ਜੀਵਨ ਕਾਲ ਦੀ ਜੋ ਇਹ ਸੀਰੀਜ਼ ਸੀ, ਇਸ ਨੂੰ ਵੀ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਜੀਵਨੀ ਧੰਨ ਧੰਨ ਹਜੂਰ ਧੰਨ ਬਾਬਾ ਨੰਦ ਸਿੰਘ ਮਹਾਰਾਜ Nanaksar Kaleran ਵਾਲੇ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਸਾਰੇ ਭੁੱਲਣ ਹਾਰ ਹਾਂ, ਸਭ ਭੁੱਲ ਜਾਂਦੇ ਹਾਂ, ਭੁੱਲਦਾ ਕੌਣ ਨਹੀਂ? ਇੱਕ ਖੁਦ ਖੁਦਾ ਨਿਰੰਕਾਰ ਗੁਰੂ ਨਾਨਕ ਸਾਹਿਬ ਅਤੇ ਦੂਸਰਾ ਗੁਰੂ। ਸੋ ਭਾਈ ਭੁੱਲ ਚੁੱਕ ਦੀ ਮਾਫੀ। ਇੱਕ ਜੋਗੀ ਚੁੱਭੀ ਮਾਰ ਗਿਆ, ਇੱਕ ਜੋਗੀ ਚੁੱਭੀ ਮਾਰ ਗਿਆ, ਇੱਕ ਜੋਗੀ ਚੁੱਭੀ ਮਾਰ ਗਿਆ, ਫੁੱਟ ਫੁੱਟ ਪੇ ਸੰਸਾਰ ਪਿਆ, ਫੁੱਟ ਫੁੱਟ ਸੇ ਸੰਸਾਰ ਪਿਆ, ਇੱਕ ਜੋਗੀ ਚੁੱਭੀ ਮਾਰ ਗਿਆ, ਇੱਕ ਜੋਗੀ ਚੁੱਭੀ ਮਾਰ ਗਿਆ, ਫੁੱਟ ਫੁੱਟ ਸੇ ਸੰਸਾਰ ਪਿਆ, ਇੱਕ ਜੋਗੀ ਚੁੱਭੀ ਮਾਰ ਗਿਆ, ਇੱਕ ਜੋਗੀ ਚੁੱਭੀ ਮਾਰ ਗਿਆ।